ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਪਿੰਡ ਚੌਂਤਰੇ ਆਏ ਸੀਗੇ ਜੀ, ਮੁਕਤਸਰ ਦੇ ਨਾਲ ਆ ਪਿੰਡ ਇਹ। ਮੁਕਤਸਰ ਰੋਡ ਤੇ, ਕੋਟਕਪੂਰਾ ਮੁਕਤਸਰ ਰੋਡ ਤੇ ਸਾਈਡ ਤੇ ਰਹਿ ਜਾਂਦਾ ਜੀ ਪਿੰਡ। ਬਾਈ ਨੇ ਆਹ ਗਾਂ ਦੀ ਵੀਡੀਓ ਮੈਨੂੰ ਤਕਰੀਬਨ ਕਿੰਨਾ ਚਿਰ ਹੋ ਗਿਆ ਭੇਜੀ ਨੂੰ ਬਾਈ?
ਇਹ 15 ਕੁ ਦਿਨ ਹੋ ਗਏ।
15 ਦਿਨ ਹੋ ਗਏ ਜੀ। ਉਦੋਂ ਗਾਂ ਦਾ ਬਾਡੀ weight ਨਹੀਂ ਪੂਰਾ ਸੀ, ਬਾਈ ਕਹਿੰਦਾ ਹੀਟ 'ਚ ਨਹੀਂ ਆ ਰਹੀ ਸੀ। ਹੈ ਹਜੇ ਵਹਿੜ ਹੀ ਆ ਇਹ, ਚੰਗੇ ਦੁੱਧ ਵਾਲੀ ਆ। ਤੇ ਬਾਈ ਨੂੰ ਮੈਂ ਉਦੋਂ ਐਨਰਜੀ ਬੂਸਟਰ ਦੱਸਤਾ ਸੀਗਾ, ਪਰ ਬਾਈ ਨੂੰ ਅੱਜ ਮੈਂ ਬਿਨਾਂ ਪੁੱਛੇ ਤੋਂ ਦੱਸਿਆ। ਮੈਂ ਕਿਹਾ ਬਈ ਤੇਰੇ ਹੋਰ ਕੋਈ ਕਮੀ ਨਹੀਂ ਲੱਗ ਰਹੀ ਮੈਨੂੰ, ਪਾਣੀ 'ਚ ਨੁਕਸ ਹੈ। ਹੈਗਾ ਬਾਈ ਨੁਕਸ ਪਾਣੀ 'ਚ?
ਹਾਂ ਬਾਈ, ਪਾਣੀ 'ਚ ਪੂਰਾ ਹੀ ਨੁਕਸ।
ਪੂਰਾ ਹੀ ਨੁਕਸ ਹੈ ਨਾ। ਪਾਣੀ ਤੁਹਾਡੇ ਇੱਧਰ ਵੈਸੇ ਵੀ ਮਾੜਾ ਹੈ ਨਾ।
ਹਾਂ।
ਤੇ ਥੱਲੜਲਾ ਪਾਣੀ ਵੀ ਟੂਟੀ ਨਹੀਂ ਆਉਂਦੀ ਗੀ?
ਨਹੀਂ, ਟੂਟੀ ਆਉਂਦੀ ਹੈ, ਪਰ ਉਹ ਪਸ਼ੂਆਂ ਨੂੰ ਜੋਗਰਾ ਨਹੀਂ ਆਉਂਦਾ, ਘੱਟ ਆਉਂਦਾ।
ਨਹੀਂ ਆਉਂਦੀ।
6 ਮਹੀਨੇ ਹੋ ਗਏ ਟੂਟੀ ਆਈ ਨਹੀਂ।
ਹਾਂ, ਵੀ ਜਿਵੇਂ ਤੇਰੀ ਸੇਵਾ ਨਾ ਉਵੇਂ ਮੰਨ ਕੇ ਚਲੋ ਤੇਰੀ ਵਹਿੜ ਲਿੱਸੀ ਹੈ, ਚਲ ਗਾਂ ਤਾਂ ਹੁਣ ਐਨਰਜੀ ਬੂਸਟਰ ਦਿੱਤਾ ਕਰਕੇ ਵਧੀਆ ਬਣ ਗਈ, ਪਰ ਅੱਗੇ ਲਿੱਸੀ ਸੀਗੀ ਇਹ।
ਹਾਂ, ਹਾਂ।
ਤੇ ਅੰਦਰੋਂ ਬਹੁਤ ਵਧੀਆ ਬਣ ਗਈ ਜੀ ਵਹਿੜ ਇਹ, ਜਿਵੇਂ ਹੀਟ 'ਚ ਨਹੀਂ ਆਉਂਦੀ ਸੀ। ਦੋ ਵਾਰੀ ਬਾਈ ਕਹਿੰਦਾ ਦਵਾਈ ਵੀ ਭਰਾਤੀ ਹੈ ਇਹਦੇ। ਅੱਜ ਆਪਾਂ ਸੈਂਕਰੋ ਸ਼ੁਰੂ ਕਰਤੀ ਹੈ ਜੀ। ਸੈਂਕਰੋ ਬਾਰੇ ਕਈ ਪੁੱਛਦੇ ਸੀਗੇ ਵੀ ਕਿਵੇਂ ਕਰਨੀ ਹੈ ਜੀ ਸੈਂਕਰੋ। ਜਦੋਂ ਹੁਣ ਪਸ਼ੂ ਨਹੀਂ ਹੀਟ 'ਚ ਆਉਂਦਾ, ਉਦੋਂ ਤੁਸੀਂ ਕਿਵੇਂ ਵੀ ਕਰ ਦਿਓ, 10 ਦਿਨ ਪਹਿਲਾਂ ਦਵਾਈ ਭਰਾ ਦਿਓ ਜੇ ਪਸ਼ੂ ਕੋਈ ਪ੍ਰੋਬਲਮ ਹੈਗੀ ਤੁਹਾਨੂੰ ਪਤਾ ਕੋਈ ਇਨਫੈਕਸ਼ਨ ਸਿੱਟਦਾ। ਪਰ ਇਹ ਗਾਂ ਅੰਦਰੋਂ ਸਾਫ਼ ਹੈ, ਕੋਈ ਦਿੱਕਤ ਨਹੀਂ ਗੀ ਇਹਦੇ, ਕੋਈ ਦਵਾਈ ਨਹੀਂ ਭਰੀ ਆਪਾਂ। ਅੱਜ ਇਹਦੇ ਰਿਸੈਪਟਲ ਲਾਤਾ ਜੀ 5 ml ਤੇ ਸੱਤਵੇਂ ਦਿਨ ਇਹਦੇ ਆਪਾਂ ਲਾਉਣਾ ਲਿਊਟਾਲਾਈਜ਼। ਆਪਾਂ ਇਹਦੇ ਲਿਊਟਾਲਾਈਜ਼ ਲਾਵਾਂਗੇ, ਆਮ ਵੈਟਮੇਟ ਲਾਉਂਦੇ ਆ। ਹੁਣ ਗਾਂ ਗਰਮੀ ਆਉਂਦੀ ਹੈ, ਵੈਟਮੇਟ ਨਾਲ ਕਈ ਵਾਰੀ ਪਸ਼ੂ ਹੀਟ 'ਚ ਨਹੀਂ ਆਉਂਦਾਗਾ। ਆਪਾਂ ਇਹਦੇ 5 ml ਲਿਊਟਾਲਾਈਜ਼ ਲਾਵਾਂਗੇ ਤੇ ਨੌਵੇਂ ਦਿਨ ਆਪਾਂ ਇਹਦੇ 2.5 ml ਰਿਸੈਪਟਲ ਲਾ ਕੇ ਤੇ 10ਵੇਂ ਦਿਨ AI ਕਰਾਂਗੇ ਜੀ। ਇਹ ਸੈਂਕਰੋ ਜ਼ਿਆਦਾ ਕਾਮਯਾਬ ਆ ਜਿਹੜੀ ਇਹ ਹੁੰਦੀ ਹੈ। ਜੇ ਤੁਸੀਂ ਸੂਣ ਵਾਲੇ ਮੰਨ ਕੇ ਚੱਲੋ ਜਿਹੜਾ ਪਸ਼ੂ ਰਹਿ ਨਹੀਂ ਰਿਹਾ, ਉਹਦੇ ਸੈਂਕਰੋ ਕਰਨੀ, ਉਹਦੇ ਬਾਰੇ ਮੈਂ ਤੁਹਾਨੂੰ ਵੀਡੀਓ 'ਚ ਦੱਸਿਆ ਜੀ। ਉਹ ਜਿਹੜਾ ਆਪਣੇ ਪਿੰਡ ਫਾਰਮ ਦੀ ਵੀਡੀਓ ਪਾਈ ਸੀ ਵੀ 10ਵੇਂ ਦਿਨ ਸੈਂਕਰੋ ਸ਼ੁਰੂ ਕਰ ਦਿਓ ਤੇ ਉਸ ਤੋਂ ਬਾਅਦ ਮੰਨ ਲਓ ਪ੍ਰੋਪਰ ਪਸ਼ੂ ਆਪਦੀ ਹੀਟ 'ਚ ਵੀ ਆ ਜਾਂਦਾ 20 ਦਿਨਾਂ ਤੇ, ਤੇ ਹਾਰਮੋਨ ਡੈਫੀਸ਼ੀਐਂਸੀ ਵੀ। ਬਾਈ ਕਹਿੰਦਾ ਵੀ ਹੀਟ 'ਚ ਕਾਹਤੋਂ ਨਹੀਂ ਆ ਰਹੀ? ਮੈਂ ਕਿਹਾ ਬਈ ਹਾਰਮੋਨ ਇਨਬੈਲੈਂਸ ਹੁੰਦਾ ਤੇ ਗਾਂ ਆਪਣੇ ਕੋਲ ਟਾਈਮ ਹੈ ਨਹੀਂਗਾ ਵੀ ਆਪਾਂ ਨੂੰ ਸੈਂਕਰੋ ਕਰਨੀ ਪੈਣੀ ਹੈ। ਨਹੀਂ ਆਪਾਂ ਵੇਟ ਕਰਦੇ, ਜਿਵੇਂ ਗਾਂ ਦਾ ਬਾਡੀ weight ਪੂਰਾ ਹੋਈ ਜਾਂਦਾ ਸੀ, ਹੋ ਸਕਦਾ ਵੀ ਗਾਂ ਹੀਟ 'ਚ ਆ ਜਾਂਦੀ, ਪਰ ਆਪਣੇ ਕੋਲ ਟਾਈਮ ਹੈ ਨਹੀਂ, ਗਾਂ ਗਰਮੀ ਸ਼ੁਰੂ ਹੋ ਰਹੀ ਹੈ ਜੀ। ਆਹ ਬਾਈ ਦੀ ਮੱਝ ਆ ਜੀ, ਇਹਦੇ ਅੱਜ ਸੀਮਨ ਲਾਇਆ ਜੀ। ਬਾਈ ਨੂੰ ਦੱਸਿਆ ਬਈ ਇਨਫੈਕਸ਼ਨ ਅੰਦਰ ਹੈ ਨਹੀਂ ਗੀ, ਥੋੜਾ ਜਿਹਾ ਬਾਈ ਭੋਗ ਤੇ ਗਿਆ ਸੀ, ਲੇਟ ਹੋ ਗਏ ਅਸੀਂ। ਤੇ ਇਨਫੈਕਸ਼ਨ ਨਾ ਹੋਣ ਕਾਰਨ 20 ਦਿਨਾਂ ਤੇ ਸਾਨੂੰ ਇਹ ਸੀ ਵੀ ਮੱਝਾਂ ਜੇ ਆਪਾਂ ਨਹੀਂ ਟੀਕਾ ਭਰਦੇ ਜਾਂ ਦਵਾਈ ਭਰਦੇ ਤਾਂ 20 ਦਿਨਾਂ ਬਾਅਦ ਕਈ ਵਾਰੀ ਹੀਟ 'ਚ ਨਹੀਂ ਆਉਂਦੀਆਂ, ਗਾਵਾਂ ਤਾਂ ਨਾਰਮਲ ਹੀਟ 'ਚ ਆਈ ਜਾਂਦੀਆਂ ਜੀ। ਇਹਦੇ ਆਪਾਂ ਥੋੜੀ ਜਿਹੀ ਇਨਫੈਕਸ਼ਨ ਮੈਨੂੰ ਐ ਲੱਗਦਾ ਸੀ ਵੀ ਹੋਵੇ ਨਾ, ਕਿਉਂ ਗਾਣੇ ਮੱਝ ਨੇ ਫਲ ਸਿੱਟਿਆ ਜੀ। ਇਹਦੇ ਆਪਾਂ AI ਕਰਕੇ ਨਾਲ ਲੈਕਸਨ ਭਰਤੀ ਜੀ। ਕੱਲੀ ਲੈਕਸਨ ਦਵਾਈ ਆ ਜਿਹੜੀ ਤੁਸੀਂ AI ਦੇ ਨਾਲ ਭਰ ਸਕਦੇ ਆ, ਜੇ ਕੋਈ ਮਾੜੀ ਮੋਟ ਇਨਫੈਕਸ਼ਨ ਆ ਉਹਨੂੰ ਕਵਰ ਕਰ ਲੈਂਦੀ ਆ। ਤੇ ਬਾਈ ਦਾ ਇਹ 'ਚ ਟਾਈਮ ਨਹੀਂ ਖਰਾਬ ਹੋਊਗਾ। ਜੇ ਮੱਝ ਨਹੀਂ ਵੀ ਰਹਿੰਦੀ, ਮੈਂ ਬਾਈ ਨੂੰ ਕਿਹਾ ਵੀ ਚੰਗੀ ਤਰ੍ਹਾਂ ਬੋਲੂਗੀ ਤੇ ਅਗਲੀ ਵਾਰੀ 100% ਗੱਭਣ ਹੋ ਜਾਊਗੀ, ਕੋਈ ਚੱਕਰ ਨਹੀਂ ਗਾ ਇਹਦੇ 'ਚ। ਮੱਝ ਚੰਗੀ ਆ। ਬਾਈ ਕਹਿੰਦਾ ਵੀ ਇਹ 6.5 ਮਹੀਨਿਆਂ ਦਾ ਫਲ ਸਿੱਟ ਗਈ ਸੀਗੀ। 6.5 ਮਹੀਨਿਆਂ ਦਾ ਸਿੱਟਿਆ ਬਾਈ?
6.5 ਮਹੀਨੇ।
6.5 ਮਹੀਨਿਆਂ ਦਾ ਫਲ ਸਿੱਟਿਆ।
15 ਲੀਟਰ ਦੁੱਧ ਦਿੱਤਾ ਇਹਨੇ।
ਪਹਿਲੇ ਸੂਏ 15 ਕਿਲੋ ਦੁੱਧ ਦਿੱਤਾ ਬਾਈ। ਮੱਝ ਇਹ ਬਾਈ ਤਿਆਰ ਕਰਕੇ ਵੇਚੂਗਾ, ਠੀਕ ਆ। ਮੰਨ ਕੇ ਚਲੋ ਟੀਕਾ ਫਿਰ ਵੀ ਵਧੀਆ ਭਰਿਆ, ਬਾਹਲਾ ਮਾੜਾ ਨਹੀਂ ਭਰਿਆ ਹੈਗਾ। ਤੇ ਤਿਆਰ ਕਰਕੇ ਬਾਈ ਇਹ ਕਹਿੰਦਾ ਵੀ ਮੱਝ ਵੇਚਾਂਗੇ ਆਪਾਂ। ਚੋਣ ਚ ਕਰੜੀ ਆ, ਸਿੱਧੀ ਜੀ ਗੱਲ ਐ। ਐਵੇਂ ਕੱਲ ਨੂੰ ਤੁਹਾਨੂੰ ਜਿਹੜੀ ਗੱਲ ਹੈਗੀ ਆ, ਹਜੇ ਸਾਲ ਨੂੰ ਪਤਾ ਨਹੀਂ ਕਿਹਨੇ ਵੀਡੀਓ ਵੇਖਣੀ ਆ ਜਾਂ ਰੱਖਣੀ ਆ, ਪਰ ਕਰੜ ਆ ਜੀ। ਮੰਨ ਕੇ ਚੱਲੋ ਵੀ ਜਿਵੇਂ ਬਾਈ ਕੇ ਹੁਣ ਘਰ ਦੇ ਚੋਂਦੇ ਆ, ਉਹਨਾਂ 'ਚ ਵੀ ਔਖਾ ਲੱਗਦਾ ਉਹਨਾਂ ਨੂੰ ਵੀ ਚੋਣੀ, ਪਰ ਮੱਝ ਚੰਗੀ ਆ, ਦੁੱਧ ਸੰਘਣਾ ਹੋਊਗਾ ਜੇ ਕਰੜੀ ਆ ਤਾਂ 100% ਦੁੱਧ ਸੰਘਣਾ ਹੁੰਦਾ। ਜਿਹੜੀ ਗਾਂ ਵੀ ਬਾਈ ਦੀ ਚੰਗੀ ਆ, ਦੁੱਧ ਵੀ ਉਹਦਾ ਵੀ ਸੰਘਣਾ। ਤੇ ਇਹ ਮੱਝ ਦੇ ਆਪਾਂ ਅੱਜ AI ਕਰਤੀ ਆ ਜੀ, ਰੱਬ ਸੁੱਖ ਰੱਖੇ, 100% ਤਾਂ ਗੱਭਣ ਹੋ ਜੂ। ਮੈਂ ਤੁਹਾਨੂੰ ਦੱਸਿਆ ਵੀ ਲੈਕਸਨ ਦਵਾਈ, ਜੇ ਕੋਈ ਮਾੜੀ ਮੋਟ ਇਨਫੈਕਸ਼ਨ ਤੁਹਾਡੇ ਪਸ਼ੂ ਦੇ ਤਾਰਾਂ 'ਚ ਹੈਗੀ ਆ ਤਾਂ ਮਾੜੀ ਮੋਟ 'ਚ ਲੈਕਸਨ ਕੰਮ ਕਰ ਜਾਂਦੀ ਹੈ, ਪਰ ਜੇ ਪਸ਼ੂ ਟੀਕਾ ਭਰਨ ਤੋਂ ਬਾਅਦ ਗੰਦ ਸਿੱਟਦਾ ਤਾਂ ਉੱਥੇ ਤੁਸੀਂ ਮੈਟਰੀਸੈਫ ਟਿਊਬ 6 ਘੰਟਿਆਂ ਬਾਅਦ ਭਰਾ ਸਕਦੇ ਆ। ਇਹ ਮੈਂ ਤੁਹਾਨੂੰ ਅੱਗੇ ਵੀਡੀਓ 'ਚ ਦੱਸਿਆ ਤੇ ਆਪਾਂ ਸਕਸੈਸ ਵੀ ਕੀਤਾ ਜੀ। ਦੋ ਤਿੰਨ ਪਸ਼ੂ ਤੁਹਾਨੂੰ ਚੈੱਕ ਕਰਕੇ ਵੀ ਵਿਖਾਏ ਆ। ਇੱਕ ਸਾਡੇ ਪਿੰਡ ਸੀਗੀ ਵੈੜ, 45 ਦਿਨਾਂ ਦੀ ਚੈੱਕ ਕੀਤੀ ਸੀ ਆਪਾਂ, ਉਹ ਬਹੁਤ ਗੰਦ ਸਿੱਟਿਆ ਸੀ ਉਹਨੇ। ਇੱਕ ਝੋਟੀ ਹੁਣ ਵੀ ਚੈੱਕ ਕਰਾਂਗੇ ਆਪਾਂ, ਉਹ 6-7 ਵਾਰੀ ਤੋਂ ਰਿਪੀਟਰ ਸੀਗੀ ਝੋਟੀ, ਪਰ ਉਹ 100% ਗੱਭਣ ਹੋ ਗਈ ਹੋਊਗੀ। ਸਵਾ ਮਹੀਨਾ ਹੋ ਗਿਆ ਝੋਟੀ ਦੇ, ਉਹਦੀ ਵੀਡੀਓ ਆਪਣੇ ਮੰਨ ਲਓ YouTube channel ਤੇ ਪਈ ਆ ਜੀ, ਤੁਹਾਨੂੰ ਮੈਂ ਦੱਸਿਆ ਸੀ। ਭੈਰੋ ਭੱਟੀ ਪਿੰਡ ਸੀ ਮੇਰੇ ਨਾਲ, ਤੇ ਉਹ 7 ਵਾਰੀ ਰਿਪੀਟ ਕਰ ਚੁੱਕੀ ਸੀ ਝੋਟੀ, ਬਹੁਤ ਜ਼ਿਆਦਾ ਉਹਨੇ ਗੰਦ ਸਿੱਟਿਆ ਸੀ। ਉਹਦੇ ਆਪਾਂ 6 ਘੰਟਿਆਂ ਬਾਅਦ ਮੈਟਰੀਸੈਫ ਟਿਊਬ ਭਰੀ ਸੀ। ਨਾਰਮਲ ਵੀ ਜੇ ਪਸ਼ੂ ਤੁਹਾਡਾ ਨਹੀਂ ਰਹਿ ਰਿਹਾ, ਜ਼ਿਆਦਾ ਰਿਪੀਟ ਕਰ ਰਿਹਾ, ਤਾਂ ਤੁਸੀਂ ਮੈਟਰੀਸੈਫ ਟਿਊਬ 6 ਘੰਟਿਆਂ ਬਾਅਦ ਭਰਾ ਸਕਦੇ ਆ। ਹੋਰ ਵੀ ਬਹੁਤ ਤਰੀਕੇ ਹੈਗੇ ਆ ਜੀ, ਕੋਈ ਨਹੀਂ ਕਾਲ ਕਰ ਲਿਓ, ਮੈਂ ਤੁਹਾਨੂੰ ਦੱਸ ਦੂੰਗਾ ਜਿੱਥੇ ਨਹੀਂ ਪਹੁੰਚਿਆ ਜਾਂਦਾ। ਬਾਈ ਇੱਧਰ ਤਰਨ ਤਾਰਨ ਸਾਈਡ, ਅੰਮ੍ਰਿਤਸਰ ਸ਼ਹਿਰ ਤੋਂ ਮੈਨੂੰ ਫੋਨ ਕਰਦੇ ਆ, ਆਪਾਂ ਦੱਸ ਦੇਈਦਾ। ਹਾਂ, ਟੂਰ ਜ਼ਰੂਰ ਸ਼ੁਰੂ ਕਰਾਂਗੇ ਜੀ, ਜਿਵੇਂ ਅੱਜ ਮੁਕਤਸਰ ਦਾ ਪਾਇਆ ਸੀ, ਹੌਲੀ ਹੌਲੀ ਆਲ ਪੰਜਾਬ ਕੰਮ ਕਰਾਂਗੇ ਜੀ। ਹਜੇ ਥੋੜ੍ਹਾ ਜਿਹਾ ਫੀਲਡ ਦਾ ਔਖਾ ਹੋ ਜਾਂਦਾ ਗਾਂਹ ਸਿਆਲ 'ਚ। ਮੈਨੂੰ ਇਹ ਆ ਵੀ ਕੰਮ ਆਪਾਂ ਓਨਾ ਕੁ ਕਰੀਏ ਵੀ ਜਿੰਨਾ ਲੋਕਾਂ ਨਾਲ ਨਿਭਿਆ ਜਾਵੇ, ਹੈ ਨਾ, ਵੀ ਹਰੇਕ ਥਾਂ 'ਤੇ ਜਾਇਆ ਜਾਵੇ, ਐਵੇਂ ਲਾਰੇ ਲਾ ਕੇ ਕਿਸੇ ਦਾ ਪਸ਼ੂ ਨਾ ਖਰਾਬ ਹੋਵੇ, ਕਿਸੇ ਦੇ ਪਸ਼ੂ ਦੀ ਹੀਟ ਨਾ ਟੱਪੇ, ਅਗਲੇ ਦਾ ਟਾਈਮ ਨਾ ਖਰਾਬ ਹੋਵੇ। ਕੰਮ ਓਨਾ ਕੁ ਰੱਖਾਂਗੇ ਜਿੰਨਾ ਕੁ ਹੋ ਸਕੇ। ਤੇ ਬਾਈ ਦੇ ਪਸ਼ੂ ਤੁਹਾਨੂੰ ਦਿਖਾਉਣੇ ਆ ਜੀ ਹੋਰ ਵਧੀਆ। ਬਾਈ ਦੇ ਪਸ਼ੂ ਚੰਗੇ ਆ, ਪਰ ਥੋੜ੍ਹੀ ਜਿਹੀ ਬਾਈ ਪਾਣੀ ਦੀ ਸਮੱਸਿਆ ਕਰਕੇ ਆ ਦੇਖੋ ਬਾਡੀ ਵੇਟਾਂ 'ਚ ਪ੍ਰੋਬਲਮ ਹੈਗੀ ਆ। ਝੋਟੀ ਵੀ ਲਿੱਸੀ ਆ, ਗੱਭਣ ਆ ਬਾਈ?
ਇਹ ਗੱਭਣ।
ਕਿੰਨੇ ਚਿਰ ਦੀ?
ਇਹ ਹੋ ਗਈ ਹੋਣੀ 6 ਮਹੀਨੇ।
ਹਾਂ ਦੇਖ ਹੁਣ 6 ਮਹੀਨਿਆਂ ਦੀ ਗੱਭਣ ਵਾਲਾ ਵੇਟ ਹੈ ਨਹੀਂ ਇਹਦਾ, ਹੈ ਨਾ? ਵੀ ਦੁੱਧ ਫਿਰ ਪਸ਼ੂ ਨੇ ਜਦੋਂ ਇੱਥੋਂ ਟੁੱਟ ਜੇ ਨਾ, ਫਿਰ ਪਸ਼ੂ ਦੁੱਧ ਵੀ ਨਹੀਂ ਦਿੰਦਾ ਹੈਗਾ। ਤੇ ਵੈਸੇ ਖੁਰਾਕ ਕਿਹੜੀ ਪਾਉਣਾ ਬਾਈ?
ਖੁਰਾਕ ਆਪਦੀ ਪਸ਼ੂਆਂ ਦੇ ਘਰ ਦੀ ਪਾਉਣਾ, ਗਾਈਆਂ ਨੂੰ ਪਾ ਦਈਦੀ।
ਅੱਛਾ, ਗਾਵਾਂ ਨੂੰ ਕੀ ਪਾਉਣੇ ਆ?
ਗਾਈਆਂ ਨੂੰ ਕਾਰਗਿਲ ਦੀ ਪਾ ਦਈਦੀ।
ਕਾਰਗਿਲ ਕਿਹੜੀ?
ਕਾਰਗਿਲ 8000 ਦੁੱਧ ਵਾਲੀ ਨੂੰ।
8000। ਉਹ ਕਿੰਨਾ ਦੁੱਧ ਦਿੰਦੀ ਗਾਂ ਆਪਣੀ?
ਉਹ ਦਿੰਦੀ 18 ਲੀਟਰ।
ਘਰੇ ਬਣਾ ਲਿਆ ਕਰੋ ਫੀਡ ਵੈਸੇ ਵਧੀਆ ਕਾਰਗਿਲ।
ਘਰ ਦੀ ਵੀ ਬਣਵਾ ਲਈਦੀ।
ਘਰ ਦੀ ਵੀ ਬਣਾਉਣੇ ਆ?
ਨਾਲ ਪਾ ਲਈਦੀ।
ਅੱਛਾ, ਉਹ ਵੀ ਪਾਉਣੇ ਆ।
ਉਹ ਵੀ ਪਾ ਲਈਦੀ।
ਠੀਕ, ਉਹਦੇ 'ਚ ਠੀਕ ਹੈ, ਠੀਕ ਹੈ। ਤੇ ਆਹ ਬਾਈ ਕੋਲੇ ਆਪਦਾ ਘਰ ਦਾ ਸਾਹਣ ਸੀਗਾ ਜੀ, ਉਹਦੀ ਕੱਟੀ ਹੈ। ਬਾਈ ਕਹਿੰਦਾ ਵੀ ਬੂਰੇ ਬੱਚੇ ਹੀ ਆਉਂਦੇ ਆ। ਕਿਹੜੀ ਸਾਈਡ ਆ ਬਾਈ ਸਾਹਣ ਉਹ ਹੁਣ?
ਉਹ ਗਿਆ ਆਪਣਾ ਜਲੰਧਰ ਸਾਈਡ ਗਿਆ।
ਜਲੰਧਰ ਸਾਈਡ ਆ। ਤੁਸੀਂ ਵੇਚਤਾ ਸੀ ਫਿਰ ਉਹ?
ਹਾਂ, ਅਸੀਂ ਸੇਲ ਕਰਤਾ।
ਅੱਛਾ, ਇੱਥੋਂ ਹੀ ਗਿਆ, ਤੁਹਾਡੇ ਘਰੋਂ ਹੀ ਜਲੰਧਰ ਗਿਆ ਕਿ ਗਾਂਹੋਂ ਜਾ ਵੜਿਆ?
ਆਪਣੇ ਘਰ ਦਾ ਜੰਮ ਸੀ।
ਨਹੀਂ ਬਈ, ਇੱਥੋਂ ਹੀ ਤੁਸੀਂ ਜਲੰਧਰ ਵਾਲਿਆਂ ਨੂੰ ਵੇਚਿਆ ਸੀਗਾ?
ਸਿੱਧਾ ਜਲੰਧਰ ਹੀ ਆ ਉਹ।
ਅੱਛਾ।
ਅੱਜ ਵੀ ਫੋਨ ਕੀਤਾ ਸੀ ਮੈਂ ਉਹਦੇ ਵੀ ਹੈਗਾ ਸਾਡੇ ਕੋਲੇ।
ਹਾਂ।
ਛੇ ਬੱਚੇ ਆ ਗਏ ਆ।
ਹਾਂ।
ਪੰਜ ਕੱਟੀਆਂ ਆਈਆਂ ਤੇ ਇੱਕ ਕੱਟਾ ਆਇਆ ਤੇ ਬੂਰੇ ਆਏ।
ਅੱਛਾ, ਜਲੰਧਰ ਸਾਈਡ ਬੂਰੇ ਹੀ ਆਏ ਆ। ਸਾਹਣ 'ਚ ਤਾਂ ਵੈਸੇ ਐਡੀ ਗੱਲ ਨਹੀਂ, ਆ ਜਾਂਦੇ ਆ ਕਾਲੇ। ਉਹ ਮੱਝ ਦੀ ਹੈ ਜੀ ਆ ਕੱਟੀ, ਤੇ ਬੂਰੀ ਆਈ ਆ ਵਧੀਆ। ਆਹ ਬਾਈ ਕੋਲੇ ਗੋਲਡਨ ਦੀ ਕੱਟੀ ਆ, ਥੋੜ੍ਹਾ ਜਿਹਾ ਇਹ ਹੋ ਜਾਂਦਾ ਜੀ। ਮੱਝ ਕਿਹੜੀ ਸੀ ਬਾਈ ਤੇਰੀ ਇਹ? ਮੰਨ ਲਓ ਸਹੀ ਨਹੀਂ ਆਈ।
ਹਾਂ, ਬੂਰੀ। ਇਹ ਥੋੜਾ ਜਿਹਾ ਜਿਹੜਾ ਮੰਨ ਕੇ ਚਲੋ ਵਾਈਟਨੈਸ ਆ ਗਈ ਵਿੱਚ, ਨਹੀਂ ਆਉਣੀ ਚਾਹੀਦੀ ਸੀ। ਕੱਟੀ ਊਂ ਸੋਹਣੀ ਹੈ, ਪਰ ਨਾ ਤਾਂ ਇਹ ਬੂਰੀ ਹੈ ਨਾ ਇਹ ਨੀਲੀ ਹੈ।
ਹਾਂ
ਇਹ ਨੀਲੀ 'ਚ ਦਿੱਕਤ ਆ ਜਾਂਦੀ ਹੈ, ਐਡੀ ਗੱਲ ਨਹੀਂ ਗੀ ਕੋਈ।
ਹਾਂ ਹਾਂ।
ਕਿਉਂ ਬਲੱਡ ਲਾਈਨ ਕਈ ਵਾਰੀ ਮਿਲ ਜਾਂਦੀ ਹੈ ਕੋਈ ਉਹ ਜਾਂ ਬੂਰੀ ਮੱਝ ਆ, ਹੋ ਸਕਦਾ ਉਹ ਗੋਲਡਨ ਦੀ ਨਾ ਹੋਵੇ ਆਪ।
ਹੂੰ ਹੂੰ।
ਵੈਸੇ ਉਹ ਮੱਝ ਦਾ ਤੁਹਾਨੂੰ ਪਤਾ ਸੀ ਕਿਹੜੀ ਸੀ? ਉਹ ਮੱਝ ਬਾਰੇ ਨੌਲੇਜ ਸੀ?
ਨਹੀਂ, ਉਹ ਮੈਂ ਬਾਰੇ ਨਹੀਂ ਪਤਾ ਸੀਗਾ।
ਹਾਂ, ਹਨਾ, ਕੋਈ ਬਲੱਡ ਲਾਈਨ ਮਿਲੀ ਆ, ਮੰਨ ਕੇ ਚਲੋ ਜਿਵੇਂ ਉਹ ਹੋਰ ਲਾਈਨ ਦਾ ਹੋ ਸਕਦਾ, ਉਦੋਂ ਨੀਲੀ ਰਾਵੀ 'ਚ ਦਿੱਕਤ ਆਉਂਦੀ ਹੈ। ਜਿਵੇਂ ਆਹ ਡੱਬ ਆਉਣੇ ਨਹੀਂ ਚਾਹੀਦੇਗੇ ਜਿਹੜੇ ਆ ਚਿੱਟੇ ਆ, ਹਨਾ।
ਠੀਕ ਹੈ, ਠੀਕ ਹੈ।
ਇਹ ਹੁਣ ਵੇਖਣ ਨੂੰ ਐਂ ਲੱਗਦਾ ਵੀ ਇਹ ਫਲੈਰੀ ਟਾਈਪ ਆ, ਪਰ ਇਹ ਵੈਸੇ ਇਹਦੀ ਨਸਲ 'ਚ ਆ ਗਈ ਇਹ ਚੀਜ਼।
ਹੂੰ। ਨਸਲ ਚ, ਹਾਂ।
ਤੇ ਇਹ ਹੁਣ ਨਾ ਤਾਂ ਬੂਰੀ ਆ ਨਾ ਨੀਲੀ, ਕਿਸੇ ਪਾਸੇ ਨਹੀਂ ਆਉਂਦਾ ਪਸ਼ੂ ਵੀ ਇਹ ਆ ਜਾਂਦਾ ਨੀਲੀ ਰਾਵੀ 'ਚ।
ਹੂੰ ਹੂੰ ਹੂੰ
ਕੋਈ ਬੰਦਾ ਇਹਦੀ ਗਾਰੰਟੀ ਨਹੀਂ ਲੈ ਸਕਦਾ ਵੀ ਬੱਚਾ ਸਹੀ ਆਊਗਾ। ਪਰ ਝੋਟੀ ਤੇਰੀ ਬਾਡੀ ਸਟਰਕਚਰ ਦੀ ਵਧੀਆ ਸੋਹਣੀ ਹੈ।
ਹੂੰ ਹੂੰ।
ਆਹ ਬਾਈ ਕੋਲੇ ਵਹਿੜ ਆ ਜੀ, ਗੱਭਣ ਆ। ਤੇ ਮੈਂ ਬਾਈ ਨੂੰ ਦੱਸਿਆ ਵੀ ਗੱਭਣ ਜੇ ਹੈਗੀ ਹੈ ਪਰ ਲੱਗਦੀ ਨਹੀਂ ਗੀ ਵਹਿੜ, ਕਿਉਂ ਬਾਡੀ weight ਇਹਦਾ ਵੀ ਪੂਰਾ ਨਹੀਂ ਗਾ ਜੀ। ਇਹ ਤੋਂ ਪਤਾ ਲੱਗਦਾ ਵੀ ਬਾਈ ਦੇ ਪਾਣੀ 'ਚ ਥੋੜ੍ਹੀ ਜਿਹੀ ਸਮੱਸਿਆ ਹੈਗੀ ਆ। ਤੇ ਇੱਥੇ ਥੋੜ੍ਹੀ ਜਿਹੀ ਇਹਨਾਂ ਦੀ ਮਜਬੂਰੀ ਵੀ ਹੈਗੀ ਆ ਜੀ। ਬਾਈ ਕਹਿੰਦਾ ਵੀ ਪਾਣੀ ਇਦੋਂ ਥੱਲੇ ਇਦੋਂ ਵੀ ਮਾੜਾ ਬਾਈ, ਇਦੋਂ ਵੀ ਮਾੜਾ ਹੈ।
ਥੱਲੇ ਮਾੜਾ ਤੂੰ, ਇਹ ਦੂਰ ਮਾੜਾ ਥੱਲੇ।
ਤੇ ਹੁਣ ਕਿੰਨੇ ਫੁੱਟ ਵਾਲਾ ਪਾਣੀ ਵਰਤਦੇ ਆ ਤੁਸੀਂ?
ਅਸੀਂ ਤਾਂ 30 35 ਵਾਲਾ ਪਾਣੀ ਵਰਤਦੇ ਹਾਂ।
ਠੀਕ ਆ। TDS check ਕਰਵਾਇਆ ਕਦੇ?
ਨਹੀਂ, ਚੈੱਕ ਚੁੱਕ ਤਾਂ ਨਹੀਂ ਕਰਵਾਇਆ।
ਹਾਂ, ਵੈਸੇ ਚੈੱਕ ਕਰਵਾ ਲਿਓ ਜੇ ਪਾਣੀ, ਉਹ 'ਚ ਤੁਹਾਨੂੰ ਦੱਸ ਦੇਣਗੇ ਉਹ ਵੀ ਤੁਹਾਡੇ ਵੀ ਪੀਣ ਯੋਗ ਆ, ਆਪਾਂ ਨੂੰ ਵੀ ਲੋੜ ਆ ਨਾ ਪਾਣੀ ਦੀ।
ਹਾਂ ਹਾਂ।
ਘਰੇ ਫਿਰ ਫਿਲਟਰ ਲੱਗਿਆ?
ਹਾਂ, ਘਰੇ ਫਿਲਟਰ ਲੱਗਿਆ, ਵੈਸੇ ਅਸੀਂ ਬਾਹਰੋਂ ਲੈ ਆਉਂਦੇ ਹੁੰਦੇ ਪੀਣ ਜੋਗਾ ਪਾਣੀ।
ਅੱਛਾ ਅੱਛਾ, ਪੀਣ ਜੋਗਰਾ, ਠੀਕ ਹੈ, ਠੀਕ ਹੈ।
ਨਹਿਰਾਂ ਤੋਂ, ਨਲਕੇ ਤੋਂ ਲੈ ਆਉਂਦੇ।
ਤੇ ਇਹ ਪਾਣੀ ਖਾਰਾ ਤੁਹਾਡਾ ਪੂਰਾ?
ਹਾਂ, ਇਹ ਪਾਣੀ ਪੀਣ ਪੀਣ
ਪਾਣੀ ਖਾਰਾ ਹੈ ਨਾ, ਤਾਂ ਕਰਕੇ ਹੀ ਪਸ਼ੂ ਬਾਈ ਤੇਰੇ ਹੈਗੇ ਆ ਨਾ ਪਰੇਸ਼ਾਨੀ 'ਚ। ਵੇਖ ਲਾ ਵੀ ਕੋਈ ਬਾਹਲੀ ਗਰੋਥ ਨਹੀਂ ਆ। ਵੱਛੀ ਚੰਗੀ ਆ ਬਾਈ ਦੀ। ਇਹਨੂੰ ਫੀਡ ਤੇ ਪਾਲੀ ਜਾਂਦਾ ਬਾਈ?
ਇਹ ਫੀਡ ਤੇ ਜੀ।
ਤਾਂ ਹੀ ਆ ਵੇਖਣਾ ਜਿਹੜੇ ਪਸ਼ੂ ਨੂੰ ਤੇਰੇ ਨੂੰ ਐਨਰਜੀ ਬੂਸਟਰ ਪੈ ਰਿਹਾ।
ਦੁੱਧ ਪਹਿਲਾਂ ਦੁੱਧ ਤੇ ਦੁੱਧ ਦਿੱਤਾ ਇਹਨੂੰ ਪੂਰਾ ਡੱਕਵਾਂ ਤੇ 6 ਲੀਟਰ ਦਿਹਾੜੀ ਦਾ ਦੁੱਧ ਦਿੰਦੇ ਰਹੇ ਇਹਨੂੰ।
ਪਾਣੀ ਵਾਲੀ ਕਮੀ ਨਾ ਬਾਈ ਤੂੰ ਹੁਣ।
ਤੇ ਹੁਣ 6 ਕਿੱਲੋ, ਹਾਂ।
ਅੱਛਾ, 6 ਕਿੱਲੋ, ਠੀਕ ਹੈ।
ਤੇ ਹੁਣ ਇਹਨੂੰ ਪੂਰਾ ਕਾਫ ਸਟਾਰਟਰ ਤੇ ਹੈ।
ਕਿਹੜੇ ਟੀਕੇ ਦੀ ਹੈ?
ਇਹ ਟੀਕਾ ਘਰੇ ਲਿਖਿਆ।
ਠੀਕ ਹੈ। 3 ਮਹੀਨਿਆਂ ਦੀ ਗਰੋਥ ਦੇਖ ਹੁਣ ਜਿਹੜੇ ਪਸ਼ੂਆਂ ਨੂੰ ਆਪਾਂ ਨੂੰ ਸਪਲੀਮੈਂਟ ਪੈ ਰਿਹਾ।
ਇਹ ਡਾਕਟਰ ਬਲਜਿੰਦਰ ਨਹੀਂ ਸੀ, ਡਾਕਟਰ ਬਲਜਿੰਦਰ ਬੈਣਿੰਗ, ਉਹਦੀ AI ਦਿੱਤੀ ਸੀ।
ਹਾਂ ਹਾਂ, ਅੱਛਾ, ਹਾਂ ਹਾਂ, ਅੱਛਾ, ਉਹਦੀ ਹੈ ਜੀ। ਵਧੀਆ ਬੰਦਾ, ਵਧੀਆ ਡਾਕਟਰ ਆ, ਸਹੀ ਆ।
ਉਹ ਗੋਲਡਨ ਦੀ ਵੀ ਉਸੇ ਦੀ ਹੋਈ ਹੈ।
ਅੱਛਾ, ਇਹ ਵੀ ਗੋਲਡ। ਹਾਂ, ਮੈਂ ਤੁਹਾਨੂੰ ਦੱਸਿਆ ਵੀ ਇਹ 'ਚ ਨਾ ਤਾਂ ਬਲਜਿੰਦਰ ਦਾ ਕਸੂਰ ਹੈ, ਇਹ 'ਚ ਕੋਈ ਡਾਕਟਰ ਨਹੀਂ ਜ਼ਿੰਮੇਵਾਰੀ ਲੈ ਸਕਦਾ। ਬੱਚਾ ਫਿਰ ਵੀ ਸੋਹਣਾ ਆ ਗਿਆ, ਪਰ ਆਹ ਜਿਹੜੀ ਆਹ ਚੀਜ਼ ਆਈ ਹੈ ਇਹ ਬਹੁਤ ਘੱਟ ਆਉਂਦੀ ਹੈ ਬੂਰੀ 'ਚ।
ਹੂੰ
ਜਿਵੇਂ ਉਹ ਹੁਣ ਜਮਾਂ ਪਿਓਰ ਬੂਰੀ ਹੈ ਨਾ, ਆ ਇਹ ਉਹ ਨੈਚੁਰਲ ਕ੍ਰੋਸਿੰਗ ਦੀ ਬੂਰੀ ਆ ਜਾਂਦੀ ਹੈ, ਪਰ ਟੀਕੇ 'ਚ ਸੋਹਣਾ ਬੱਚਾ ਆਇਆ।
ਹੂੰ। ਹਾਂ ਹਾਂ।
ਪਰ ਮੀਣੀ ਮੱਝ ਮੀਣੀ ਸੀਗੀ?
ਨਹੀਂ, ਮੱਝ ਕੁੰਡੀ ਸੀ।
ਅੱਛਾ, ਮੱਝ ਕੁੰਡੀ, ਸਿੰਗ ਵੀ ਮੀਣੇ ਆ ਗਏ।
ਹਾਂ, ਸਿੰਗ ਵੀ ਨਹੀਂ ਹੈ।
ਗੋਲਡਨ ਦੇ ਸਿੰਗ ਮੀਣੇ ਨਹੀਂ ਗੇ।
ਹਾਂ, ਇਹ ਮੱਝ ਵੀ
ਹਾਂ, ਸਿੰਗ ਚਲੋ ਕੋਈ ਨਹੀਂ, ਹੋ ਜਾਂਦਾ। ਬਲੱਡ ਲਾਈਨ ਵਧੀਆ, ਕਿਉਂ ਦੁੱਧ 'ਚ ਤਾਂ ਆਊਗੀ ਝੋਟੀ, ਕੋਈ ਚੱਕਰ ਨਹੀਂ।
ਹਾਂਜੀ।
ਮੱਝ ਚੰਗੀ ਸੀ, ਵਧੀਆ ਸੀ।
ਹਾਂ ਹਾਂ, ਠੀਕ ਸੀ ਜੀ।
ਠੀਕ ਹੈ। ਇਹ ਉਹਦੀ ਬਾਈ ਦੀ ਇਹ ਹੀ ਆ ਬਲਜਿੰਦਰ ਦੀ, ਤੁਹਾਡੇ ਨੇੜੇ ਹੀ ਆ, ਗੁਆਂਢੀ ਆ ਨਾ?
ਹਾਂ, ਵੜਿੰਗ।
ਹਾਂ, ਵੜਿੰਗ, ਹਾਂ। ਧੰਨਵਾਦ ਜੀ, ਵੀਡੀਓ ਨੂੰ ਕਰਿਓ ਜੇ ਸ਼ੇਅਰ। ਆ ਪਾਣੀ ਦਾ ਜ਼ਰੂਰ ਧਿਆਨ ਰੱਖਿਆ ਕਰੋ, ਜਿੰਨਾ ਹੋ ਸਕਦਾ। ਜੇ 500 ਫੁੱਟ ਵਾਲਾ ਪਾਣੀ ਤੁਸੀਂ ਪਿਆ ਸਕਦੇ ਆ ਪਸ਼ੂਆਂ ਨੂੰ ਤਾਂ ਉਹ ਜੀ।
ਉੱਥੇ
ਤੇ
ਲਿਆ ਪੀ ਸਕਦੇ ਹਾਂ।
ਇਹ ਮੈਨੂੰ ਸ਼ੌਂਕ ਹੈ।
ਸ਼ੌਂਕ ਆ। ਉਹ ਬਾਬਾ ਜੀ ਕਹਿਣਾ ਚਾਹੋਗੇ ਕੁਛ ਲੋਕਾਂ ਨੂੰ? ਨਹੀਂ ਜੀ? ਹਾਂਜੀ, ਨਹੀਂ ਕਹੋ ਕੁਛ। ਵਧੀਆ ਲੱਗਿਆ ਆਪਣਾ ਸਿਸਟਮ ਆ ਕੇ, ਤਸੱਲੀ ਹੋਈ?
ਇਹ ਕੰਮ ਬਹੁਤ ਕਰਦਾ ਜੀ, ਪਸ਼ੂ ਸਾਰੇ ਇਹੀ ਸੰਭਾਲਦਾ।
ਅੱਛਾ, ਇਹਨੂੰ ਸ਼ੌਂਕ ਆ ਜੀ। ਇਹਨੇ ਹੀ ਮੈਨੂੰ ਫੋਨ ਕਰਕੇ ਸੱਦਿਆ, ਵੀਡੀਓ ਵੇਖ ਕੇ ਮੈਨੂੰ ਕਹਿੰਦਾ ਇਹ ਬਾਈ ਨੂੰ, ਆਪਦੇ ਡੈਡੀ ਨੂੰ ਇਹਨੇ ਕਿਹਾ ਵੀ ਬਾਈ ਨੂੰ ਹੀ ਸੱਦਣਾ। ਵੀਡੀਓ ਵੇਖ ਕੇ ਇਹਨਾਂ ਨੇ ਕਹਿੰਦੇ ਬਾਈ ਤੇਰੀਆਂ ਵੀਡੀਓ ਦੇਖੀਆਂ, ਤੂੰ ਬਹੁਤ ਕੇਸ ਹੱਲ ਕੀਤੇ ਆ, ਚਲੋ ਰੱਬ ਪਰਮਾਤਮਾ ਆਪਣੇ ਤੇ ਐਂ ਹੀ ਕਿਰਪਾ ਰੱਖੇ। ਤੇ ਵਧੀਆ ਲੱਗਿਆ?
ਹਾਂਜੀ।
ਹਾਂ, ਠੀਕ ਹੈ, ਵਧੀਆ ਲੱਗਿਆ ਰਿਵਿਊ ਆਪਾਂ ਨੂੰ, ਚੰਗਾ ਲੱਗਿਆ ਤੁਹਾਨੂੰ ਵੀ ਕੁਛ ਪੱਲੇ ਪਾ ਕੇ ਗਿਆ ਤੁਹਾਡੇ ਕਿ ਨਹੀਂ? ਹਾਂ, ਧੰਨਵਾਦ ਜੀ। ਕਰਿਓ ਜੇ ਵੀਡੀਓ ਨੂੰ ਸ਼ੇਅਰ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।